ਪਵੜੀ ॥ ਯਯਾ ਜਤਨ ਕਰਤ ਬਹੁ ਬਿਧੀਆ, ਏਕ ਨਾਮ ਬਿਨ ਕਹੁ ਲਉ ਸਿਧੀਆ।
ਯਯਾ ਯਤਨ ਕਰਤ ਬਹੁ ਵਿਧੀਆ, ਬਹੁਤ ਵਿਧੀਆਂ, ਬਹੁਤ ਵਿਧੀ ਨਾਲ, ਬਹੁਤ ਵਿਧੀਆਂ ਬਣੀਆਂ ਹੋਈਆਂ ਨੇ ਸੰਸਾਰ 'ਚ ਛੁੱਟਣ ਦੀਆਂ।
ਏਕ ਨਾਮ
ਨਾਮ ਜਪਣ ਦੀਆਂ ਵਿਧੀਆਂ ਬਹੁਤ ਨੇ, ਭਗਤੀ ਦੀਆਂ ਵਿਧੀਆਂ ਬਹੁਤ ਨੇ, ਵਿਧੀਆਂ ਨੇ ਬਹੁਤ ਮੱਤਾਂ ਨੇ, ਹਰ ਮੱਤ ਇੱਕ ਵਿਧੀ ਹੋਈ ਹੈ।
ਸੋਝੀ
ਯਤਨ ਕਰਦੇ ਨੇ ਆਦਮੀ ਛੁੱਟਣ ਦੇ ਆਪਣੀ ਆਪਣੀ ਵਿਧੀ ਅਨੁਸਾਰ ਕਰਦੇ ਨੇ। ਨਾਮ ਦੇ ਬਿਨਾਂ ਕਿਵੇਂ ਛੁਟਕਾਰਾ ਹੋ ਜਾਊਗਾ? ਸਿੱਧੀਆ ਦਾ ਮਤਲਬ ਸੋਝੀ, ਛੁੱਟਣ ਦੀ ਅਕਲ ਸੋਝੀ ਨਾਮ ਤੋਂ ਬਿਨਾਂ ਨਹੀਂ ਆ ਸਕਦੀ।
ਸਿਧੀਆ।
ਕਿੱਥੋਂ ਤੱਕ ਸੋਝੀ ਆਊਗੀ ਨਾਮ ਤੋਂ ਬਿਨਾਂ ਬਈ ਛੁੱਟਣ ਦੀ? ਇਹ ਫਾਂਸਨ ਕੀ ਵਿਧੀਆਂ ਬਣ ਗਈਆਂ ਛੁੱਟਣ ਦੀਆਂ, ਜਿਹੜੀਆਂ ਕਹਿੰਦੇ ਸੀ ਫਾਂਸਨ ਕੀ ਵਿਧੀ ਸਭ ਕੋ ਜਾਣਾ,
ਛੂਟਣ ਕੀ ਇੱਕ
ਛੁੱਟਣ ਕੀ ਇੱਕ ਕੋਈ ਕੋਈ ਜਾਣਦਾ ਉਹਨੂੰ ਛੁੱਟਣ ਦੀ ਵਿਧੀ ਨੂੰ। ਉਹ ਹੈ ਨਾਮ ਤੋਂ ਬਿਨਾਂ ਵਿਧੀ ਨਹੀਂ ਆਉਂਦੀ। ਉਹ ਤਤ ਗਿਆਨ ਹੈ, ਤਤ ਵਸਤੂ ਦਾ ਗਿਆਨ, ਉਹ ਆਤਮ ਗਿਆਨ ਹੈ। ਆਤਮ ਗਿਆਨ ਬਿਨਾਂ ਵਿਧੀ ਨਹੀਂ ਹੈ, ਛੁੱਟਣ ਦੀ ਸੋਝੀ ਨਹੀਂ ਆ ਸਕਦੀ। ਸਿੱਧੀਆ ਦਾ ਮਤਲਬ ਹੈ ਸੋਝੀ।
ਏਕ ਨਾਮ ਬਿਨ ਕਹਿ ਲਉ ਸਿਧੀਆ।
ਕਿੱਥੇ ਤੱਕ ਸੋਝੀ ਆ ਜੂ ਤੁਹਾਨੂੰ ਨਾਮ ਤੇ ਬਿਨਾਂ ਬਈ? ਕੋਈ ਦੱਸੇ ਤਾਂ ਸਹੀ ਕਿੱਥੇ ਤੱਕ ਛੁਟਕਾਰੇ ਦੀ ਵਿਧੀ ਤਾਂ ਕਾਮਯਾਬੀ ਹੈ। ਮਨ ਜਿੱਤਿਆ, ਮਨ ਮੰਨਿਆ ਨਹੀਂ, ਫਿਰ ਕੀ ਹੋਇਆ? ਜੇ ਮਨੇ ਨਹੀਂ ਜਿੱਤਿਆ ਗਿਆ ਜੀ ਤਾਂ ਮਾਇਆ ਚੋਂ ਮਨ ਜੋ ਮਾਇਆ ਛੱਡੀ ਹੋ ਨਹੀਂ, ਉਹ ਛੁਟਕਾਰਾ ਕੀ ਹੋ ਗਿਆ ਉਹਦਾ ਫਿਰ? ਕਾਹਦਾ ਛੁਟਕਾਰਾ, ਕਾਹਦਾ ਧਰਮ ਹੈ ਉਹ? ਉਹ ਧਰਮ ਤਾਂ ਮਾਇਆ ਨਾਲ ਸਮਾਂ ਜੋੜਦੇ ਨੇ, ਮਾਇਆ ਦੀ ਭੁੱਖ ਪੈਦਾ ਕਰਦੇ ਨੇ। ਹੂੰ
ਯਾਹੂ ਜਤਨ ਕਰ ਹੋਤ ਛੁਟਾਰਾ,
ਜਿਹੜੇ ਯਤਨ ਕਰਕੇ ਛੁਟਕਾਰਾ ਹੋ ਸਕਦਾ ਹੈ, ਜਾਹੂ ਯਤਨ ਕਰ,
ਹੋਤ ਛੁਟਾਰਾ ਛੁਟਕਾਰਾ।
ਐਸੇ ਯਤਨ ਕਰ ਜਿਹਦੇ ਨਾਲ ਛੁਟਕਾਰਾ ਹੋ ਜਵੇ, ਔਗਣਾਂ ਤੋਂ ਛੁਟਕਾਰਾ, ਲੋਭ ਘਟ ਜਵੇ, ਮੋਹ ਘਟ ਜਵੇ, ਮਾਇਆ ਦੀ ਦੌੜ ਚੋਂ ਬਾਹਰ ਨਿਕਲਣ ਨੂੰ ਮਨ ਮੰਨ ਲਵੇ, ਬੜਾ ਬਣਨ ਦੀ ਇੱਛਾ ਖਤਮ ਹੋ ਜਵੇ ਸੰਸਾਰ ਦੇ ਵਿੱਚ, ਸੰਸਾਰ ਦੇ ਵਿੱਚ ਵਡਿਆਈ ਦੀ ਭੁੱਖ ਖਤਮ ਹੋ ਜਵੇ, ਇਹੋ ਜੀ ਕੋਈ ਉਪਰਾਲਾ ਕਰ।
ਵਾਹੂ ਯਤਨ ਸਾਧ ਸੰਗਾਰਾ।
ਇਹ ਯਤਨ ਸਾਧ ਸੰਗ ਦੀ ਸੰਗਤ ਬਿਨਾਂ, ਆਪਣੇ ਅੰਦਰ ਜੁੜੇ ਤੇ ਬਿਨਾਂ ਨਹੀਂ ਹੋਣਾ। ਇਹ ਯਤਨ ਸਾਧ ਸੰਗਾਰ ਹੈ, ਕਿਉਂ ਉਹ ਮਾਇਆ ਛੱਡੀ ਬੈਠਾ ਅੰਦਰਲਾ, ਜਿਹੜਾ ਛੱਡੀ ਬੈਠਾ ਉਹਦੇ ਨਾਲ ਜੁੜ ਕੇ ਹੋ ਸਕਦਾ, ਉਹੀ ਸਮਝਾ ਸਕਦਾ ਤੈਨੂੰ। ਉੱਥੇ ਜਾ ਕੇ ਐ ਨਾ, ਉੱਥੇ ਜਾ ਬੈਠੇਗਾ, ਉੱਥੇ ਜਿਹੜਾ ਆਰਾਮ ਆਨੰਦ ਹੋਊ, ਫਿਰ ਤੈਨੂੰ ਉਹ ਵੀ ਛੱਡੇ ਦੀ। ਫਿਰ ਫਿਰ ਸਮਝ ਆ ਜੂ ਵੀ ਛੱਡੇ ਤੇ ਫਾਇਦਾ। ਹੁਣ ਛੱਡੇ ਤੇ ਨੁਕਸਾਨ ਲੱਗਦਾ, ਹੁਣ ਛੱਡੇ ਤੋਂ ਨੁਕਸਾਨ ਲੱਗਦਾ। ਜਾਂ ਉਹਦੇ ਸੰਗ 'ਚ ਬੈਠੇਗਾ ਫਿਰ ਤੈਨੂੰ ਲੱਗੂ ਵੀ ਛੱਡੇ ਤੇ ਫਾਇਦਾ, ਔਰ ਵਿਗੜਦਾ ਵੀ ਕੁਝ ਨਹੀਂ ਹੈ, ਵਿਗੜਨ ਦਾ ਵੀ ਭੁਲੇਖਾ ਤੈਨੂੰ। ਜਿਹੜਾ ਵਿਗੜ ਜੂ ਨਾ ਮੇਰੇ ਛੱਡੇ ਤੇ ਐਂ ਕਰੇ ਤੇ ਕੁਛ, ਉਹ ਭੁਲੇਖਾ ਵੀ ਚੱਕਿਆ ਜਾਊ। ਹੂੰ
ਯਾ ਉਬਰਨ ਧਾਰੇ ਸਭ ਕੋਊ, ਵਾ ਜਪੇ ਬਿਨ ਉਬਰ ਨ ਹੋ।
ਹੂੰ ਹੂੰ ਫਿਰ
ਜਾਂ ਉਬਰਨ ਧਾਰੇ ਸਭ ਕੋਊ, ਜਾਂ ਉਬਰਨ ਧਾਰੇ ਸਭ ਕੋਊ,
ਇਹ ਆ ਉਭਰਨ, ਐਸਾ ਉਭਰਨ ਉੱਤੇ ਨੂੰ ਉੱਠਣਾ। ਮਾਇਆ ਧਸਿਆ ਹੈ ਨਾ ਜਿਹੜਾ, ਮਾਇਆ ਦੀ ਦਲਦਲ ਦੇ ਵਿੱਚ ਜਿਹੜਾ ਡੁੱਬਿਆ ਹੋਇਆ ਭਵ ਸਾਗਰ ਚ, ਉੱਭਰਨਾ ਉੱਤੇ ਨੂੰ, ਇਹ ਉੱਭਰਨਾ ਹੈ ਜੋ ਥੋੜਾ ਜਿਹਾ ਉੱਤੇ ਨੂੰ ਤਾਂ ਆਵੇ, ਨੱਕ ਵੀ ਬਾਹਰ ਹੋਵੇ, ਸਾਹ ਤਾਂ ਆਉਣ ਲੱਗੇ। ਇਹਨਾਂ ਦਾ ਸਾਹ ਨਹੀਂ ਆ ਰਿਹਾ ਕਿਸੇ ਨੂੰ।
ਡੁੱਬੇ ਪਏ ਮਾਇਆ।
ਵਹਾ ਵਾ ਜਪੇ ਬਿਨ ਉਬਰ ਨ ਹੋ।
ਬੁੱਢਾ ਥਾ, ਕਬੀਰ ਕੀ ਕਹਿੰਦਾ, ਬੁੱਢਾ ਥਾਂ ਉਭਰਿਆ, ਮੈਂ ਤਾਂ ਡੁੱਬਿਆ ਪਿਆ ਸੀ ਥੱਲੇ। ਜਦ ਉਹ ਲਿਖ ਰਿਹਾ ਨਾ ਸਾਰਾ ਬੀਚ ਕੇ, ਜਦ ਡੁੱਬਿਆ ਹੋਇਆ ਸੀ, ਜਾਂ ਉਭਰਿਆ ਜਿਹੜੀ ਇਹ ਪੰਕਤੀ ਗੁਰੂ ਗ੍ਰੰਥ ਸਾਹਿਬ ਚ ਪਹਿਲੀਆਂ ਹੈ ਨਹੀਂ। ਬੁੱਢਾ ਥਾਂ ਉਭਰਿਆ, ਗੁਣ ਕੀ ਲਹਿਰ ਚ ਭੱਕ, ਜੇ ਗੁਣ ਪੈਦਾ ਹੋਇਆ ਤਾਂ ਉਭਰਿਆ, ਗੁਣ ਦੀ ਲਹਿਰ, ਗੁਣਾਂ ਨੇ ਔਗਣ ਕੱਟੇ, ਗੁਣ ਪੈਦਾ ਹੋਇਆ ਜਾਂ ਉਭਰਿਆ।
ਵਾ ਜਪੇ ਬਿਨ ਉਬਰ ਨ ਹੋ,
ਉਹ ਜਪੇ ਬਿਨ ਉਭਰਨਾ ਹੋ।
ਉਬਰ ਨ ਹੋ।
ਜਿੰਨਾ ਚਿਰ ਅੰਤਰ ਆਤਮਾ ਨੂੰ ਸਮਝ ਨਹੀਂ ਲੈਂਦਾ, ਆਪਣੇ ਮੂਲ ਨੂੰ ਪਛਾਣ ਨਹੀਂ ਲੈਂਦਾ, ਉੱਭਰ ਨਹੀਂ ਸਕਦਾ। ਓਨਾ ਚਿਰ ਸਰੀਰ ਤੋਂ ਪਰੇ ਨਹੀਂ, ਸਰੀਰ ਨੂੰ ਹੀ ਆਪਣਾ ਆਪਾ ਸਮਝਦਾ। ਸਰੀਰ ਬਿਨਾਂ ਮੇਰਾ ਗੁਜ਼ਾਰਾ ਨਹੀਂ। ਜਿੱਦਣ ਉਹਨੂੰ ਸਮਝ ਲਿਆ ਮੂਲ ਨੂੰ, ਉਦੋਂ ਸਰੀਰ ਬਿਨਾਂ ਗੁਜ਼ਾਰਾ ਹੈ। ਓਨਾ ਚਿਰ ਸਰੀਰ ਬਿਨਾਂ ਗੁਜ਼ਾਰਾ ਨਹੀਂ ਹੈਗਾ। ਜਿੱਦਣ ਮੂਲ ਨਾਲ ਜੁੜ ਗਿਆ, ਫਿਰ ਸਰੀਰ ਬਿਨਾਂ ਗੁਜ਼ਾਰਾ ਹੈ। ਜਹਾਜ਼ ਮਿਲ ਜਵੇ ਤਾਂ ਕਿਸ਼ਤੀ ਛੱਡ ਦਾਂਗੇ ਸਮੁੰਦਰ ਦੇ ਵਿੱਚ। ਹਾਂ, ਵੀ ਜਹਾਜ਼ ਮਿਲ ਗਿਆ, ਸੇਫ ਚੀਜ਼ ਮਿਲ ਗਈ, ਕਿਸ਼ਤੀ ਛੱਡ ਦਾਂਗੇ। ਕਾਰ ਮਿਲ ਗਈ, ਸਾਈਕਲ ਛੱਡ ਦਾਂਗੇ। ਤੇ ਸਾਈਕਲ ਵੀ ਛੱਡ ਕੇ ਪੈਦਲ ਥੋੜੀ ਜਾਣਾ। ਕੋਈ ਵਧੀਆ ਚੀਜ਼ ਮਿਲੇ ਤਾਂ ਘਟੀਆ ਛੱਡਦੇ ਹੀ ਨਹੀਂ। ਜੇ ਆਪਣਾ ਮੂਲ ਨਾਲ ਜੁੜ ਜਾਈਏ, ਪਛਾਣ ਕੇ, ਸਮਝ ਕੇ, ਫਿਰ ਸਰੀਰ ਛੱਡ ਦਾਂਗੇ। ਸਰੀਰ ਦਾ ਖਿਆਲ ਘੱਟ ਕਰ ਲਾਂਗੇ, ਫਿਕਰ ਘੱਟ ਕਰ ਲਾਂਗੇ। ਛੱਡਣਾ ਤਾਂ ਕੀ ਹੈ, ਜਿਹੜਾ ਇਹਦੇ ਖਾਤਰ ਸਾਰਾ ਟਾਈਮ ਵੇਸਟ ਕਰਦੇ ਹਾਂ, ਘਟਾ ਲਾਂਗੇ ਬਸ। ਇਹਦੀ ਜਿਹੜੀ ਚਿੰਤਾ ਥੋੜੀ ਹੋ ਜੂ ਫਿਰ।
ਜਾਹੂ ਤਰਨ ਤਾਰਨ ਸਮਰੱਥਾ।
ਜਾਹੂ ਤਰਨ ਤਾਰਨ ਸਮਰੱਥਾ, ਜਿਹੜਾ ਤਰਨ ਤਾਰਨ ਵਿੱਚ ਸਮਰੱਥ ਹੈ, ਕੌਣ ਹੁੰਦਾ?
ਸਮਰੱਥ
ਜਹਾਜ਼ ਹੁੰਦਾ, ਆਪ ਵੀ ਤਰਦਾ, ਤੁਹਾਨੂੰ ਵੀ ਤਰਨ। ਤਰਨ ਤਾਰਨ ਤਰਨ ਵਿੱਚ ਵੀ ਸਮਰੱਥ ਹੈ ਨਾ ਜਹਾਜ਼, ਆਪ ਤਰਦਾ ਨਾ ਉਹ, ਫਿਰ ਵਿੱਚ ਬਹਿ ਜਾਣ ਉਹਨਾਂ ਨੂੰ ਵੀ ਤਾਰਦਾ।
ਸਮਰੱਥ
ਤਰਨ ਤਾਰਨ ਸਮਰੱਥ ਕੌਣ ਹੈ? ਨਾਮ ਹੈ। ਨਾਮ ਤਰਨ ਤਾਰਨ ਸਮਰੱਥ ਹੈ। ਹੂੰ
ਆਪ ਕਰੇ ਤਾਰੇ ਸੰਸਾਰ।
ਰਾਖ ਲਿਓ ਨਿਰਗੁਣ ਨਰਨਾਥਾ।
ਹੇ ਨਿਰਗੁਣ,
ਰਾਖ ਲਈ ਨਿਰਗੁਣ।
ਰਾਖ ਰਾਖ ਲਿਓ ਨਿਰਗੁਣ ਨਿਰਨਾਥ
ਨਿਰਗੁਣ ਨੂੰ ਰੱਖ ਲੈ, ਨਿਰਗੁਣ। ਹੇ ਨਿਰ ਹੇ ਨਰਨਾਥਾ, ਹੇ ਨਰ ਦੇ ਨਾਥ, ਮੈਨੂੰ ਨਿਰਗੁਣ ਨੂੰ ਰੱਖ ਲੈ, ਮੈਂ ਤਰਨ ਨਹੀਂ ਜਾਣਦਾ।
ਨਰ
ਨਿਰਗੁਣ ਕਿਉਂ? ਮੈਂ ਤਰਨ ਨਹੀਂ ਜਾਣਦਾ, ਮੈਂ ਡੁੱਬਣੇ ਜਾਣਦਾ।
ਹੂੰ
ਡੁੱਬ ਤਾਂ ਗਿਆ ਜੇ ਗੁਣ ਨਹੀਂ ਸੀ, ਔਗਣਾ ਕਰਕੇ ਡੁੱਬ ਗਿਆ ਨਾ, ਡੁੱਬਿਆ ਹੋਇਆ ਨਿਰਗੁਣ ਕਰਕੇ, ਮੈਨੂੰ ਡੁੱਬਦੇ ਨੂੰ ਬਚਾ ਲੈ।
ਦੱਬੇ ਹੋਇਆ ਭਾਰ ਕਰਕੇ
ਹੂੰ
ਹੂੰ ਰਾਖ ਲਿਓ ਨਿਰਗੁਣ ਨਰਨਾਥਾ।
ਨਿਰਗੁਣ ਨੂੰ ਰੱਖ ਲਿਓ ਹੇ ਨਰਨਾਥਾ, ਨਿਰਗੁਣ ਨੂੰ ਰੱਖ ਲਿਓ। ਨਰ ਸਾਰੇ ਨਰਾਂ ਦਾ ਨਾਥ ਹੈ ਤੂੰ, ਸਾਰੇ ਨਰ ਤੇਰੇ ਹੁਕਮ 'ਚ ਨੇ,
ਹੋਈ ਹੋਈ ਕਰਕੇ
ਸਾਰਿਆਂ ਨੇ ਨੱਥ ਪਾਈ ਹੋਈ ਹੈ ਤਾਂ। ਹੂੰ
ਮਨ ਬਚ ਕਰਮ ਜੇ ਆਪ ਜਨਾਈ, ਨਾਨਕ ਤੇ ਮਤ ਪ੍ਰਗਟੀ ਆਈ।
ਮਨ ਕਰਕੇ, ਬਚਨ ਕਰਕੇ,
ਮਨ ਬਚ ਕਰਮ ਜੇ ਆਪ ਜਨਾਈ,
ਕਰਮ ਕਰਕੇ, ਜਿਹਨੇ ਆਪਣਾ ਨਿਜ ਰੂਪ ਨੂੰ ਦੂਸਰੇ ਨੂੰ ਦੱਸਣ 'ਚ ਸਫਲ ਹੈ, ਜਣਾਈ, ਮਨ ਕਰਕੇ, ਬਚਨ ਕਰਕੇ, ਬੋਲਣ ਕਰਕੇ,
ਕਰਮ
ਕਰਮ ਕਰਕੇ, ਜਿਹੜਾ ਆਤਮ ਸਰੂਪ ਨੂੰ ਦਿਖਾਉਣ ਦੇ, ਪ੍ਰਗਟ ਕਰਨ ਦੇ ਕਾਬਲ ਹੈ, ਜਣਾਈ ਪ੍ਰਗਟ ਕਰਨਾ, ਸਭ ਨੇ ਦੇਖਣਾ ਆਪਣਾ ਆਪਣਾ ਹੀ, ਉਹਨੇ ਆਪਣਾ ਪ੍ਰਗਟ ਕਰਨਾ, ਦੂਜਿਆਂ ਨੇ ਆਪਣਾ ਦੇਖ ਲੈਣਾ, ਆਪਣੇ ਦੀ ਗੱਲ ਕਰਨੀ ਹੈ, ਸਮਝਣ ਵਾਲੇ ਨੇ ਆਪਣਾ ਸਮਝਣਾ ਅੰਦਰੋਂ।
ਜੇ ਆਪ
ਜਣਾਈ ਜਿਹੜਾ ਗੁਰਮੁਖ ਹੈ ਨਾ, ਗੁਰਮੁਖ ਪਹਿਲਾਂ ਬੁੱਝਾ ਬੁੱਝਦਾ ਆਪ।
ਆਪ ਜਪੇ ਆਪਣਾ
ਨਾਨਕ ਗੁਰਮੁਖ ਦੇਖ ਦਿਖਾਏ, ਸਿੱਧ ਗੋਸ਼ਟ ਵਿੱਚ ਨਾਨਕ ਕਹਿੰਦਾ ਗੁਰਮੁਖ ਪਹਿਲਾਂ ਆਪਣਾ ਆਤਮ ਦਰਸ਼ਨ ਆਪ ਕਰਦਾ, ਫਿਰ ਦੂਜਿਆਂ ਨੂੰ ਦਿਖਾਉਂਦਾ, ਫਿਰ ਦੂਜਿਆਂ ਨੂੰ ਸਮਝਾਉਂਦਾ।
ਆਪ ਜਪੇ ਆਪਣਾ ਨਾਮ ਜਪਾ ਕੇ
ਆਪ ਜਪਾ ਬਰਾ ਨਾਮ ਜਪਾ ਵੀ ਉਹੀ ਗੱਲ।
ਜਿਹੜੀ ਗੱਲ ਆਪ ਸਮਝੀ ਹੈ ਦੂਜਿਆਂ ਨੂੰ ਦੱਸ ਦੇਣੀ, ਸਮਝਾ ਦੇਣੀ। ਕੋਈ ਸਮਝ ਲਵੇ ਚੰਗੀ ਗੱਲ ਹੈ, ਨਾ ਸਮਝ ਸਕੇ ਜਿੰਨੀ ਕੁ ਸਮਝ ਸਕੇ, ਇਹ ਤਾਂ ਹੁਣ ਉਹਦੀ ਬੁੱਧੀ ਤੇ ਡਿਪੈਂਡ ਕਰਦਾ, ਆਪਾਂ ਤਾਂ ਹੁਣ ਕੁਝ ਨਹੀਂ ਕਰ ਸਕਦੇ। ਉਹਦੇ 'ਚ ਮਤ ਪ੍ਰਗਟੀ ਆਈ ਹੈ, ਸਮਝੋ ਉਹਦੇ 'ਚ ਸਮਝੋ ਮਤ ਪ੍ਰਗਟ ਹੋ ਗਈ, ਗੁਰਮਤ ਪ੍ਰਗਟ ਹੈ ਉਹਦੇ 'ਚ। ਮਤ ਦਾ ਪ੍ਰਗਟ ਹੋਣਾ ਹੀ ਚੰਡੀ ਦਾ ਪ੍ਰਗਟ ਹੋਣਾ। ਜਿਹੜਾ ਕਹਿੰਦਾ ਚੰਡੀ ਪ੍ਰਗਟ ਹੋ ਗਈ, ਆ ਕੀ ਹੈ?
ਨਾਨਕ ਤੇ ਮਤ ਪ੍ਰਗਟੀ ਆਈ।
ਮਤ ਪ੍ਰਗਟ ਆਈ, ਮਤ ਮਾਤ ਹੈ, ਇਹ ਮਤ ਮਾਤ ਹੈ, ਚੰਡੀ ਵੀ ਮਾਤ ਹੈ, ਜਗ ਮਾਤ ਹੈ। ਇਹ ਆ ਮਤ ਪ੍ਰਗਟ ਹੋਣਾ ਹੀ ਚੰਡੀ ਪ੍ਰਗਟ ਹੋਣਾ। ਉਹ ਚੰਡੀ ਪ੍ਰਚੰਡ ਗਿਆਨ ਖੰਡ ਵਿੱਚ ਗਿਆਨ ਪ੍ਰਚੰਡ, ਪ੍ਰਚੰਡ ਗਿਆਨ ਦਾ ਪ੍ਰਗਟ ਹੋਣਾ। ਪ੍ਰਚੰਡ ਗਿਆਨ 'ਚ ਕੋਈ ਹਨੇਰਾ ਨਹੀਂ ਰਹਿੰਦਾ ਅੰਦਰ। ਉਹਨਾਂ ਮੂਰਖਾਂ ਨੇ ਕੋਈ ਪਤਾ ਨਹੀਂ ਕੀ ਬਣਾਇਆ ਹੋਇਆ, ਜਿਨ੍ਹਾਂ ਨੂੰ ਨਹੀਂ ਸਮਝ ਉਹ ਕਹਿੰਦੇ ਨੇ ਮੂਰਤੀ ਜੋ ਆ ਪ੍ਰਗਟ ਹੋ ਗਿਆ, ਉਹਨਾਂ ਨੇ ਕਹਾਣੀਆਂ ਬਣਾ ਲਈਆਂ, ਕੀ ਕਰਦੇ ਵਿਚਾਰੇ। ਹੁਣ ਉਹ ਕਹਾਣੀਆਂ ਨੂੰ ਸਾਡੇ ਬੰਦੇ ਸੱਚ ਮੰਨੀ ਜਾਂਦੇ ਨੇ, ਉਹ ਤਾਂ ਨਿਰਾ ਹੀ ਝੂਠ ਹੈ। ਸੱਚ ਕੀ ਹੈ? ਆ ਸੱਚ। ਗੁਰਬਾਣੀ ਨੇ ਉਹਨਾਂ ਦਾ ਜਿਹੜਾ ਸੀ ਨਾ ਸਿਮਰਤ ਸਾਸਤਰ, ਉਹਨਾਂ ਦਾ ਜਿਹੜਾ ਭਰਮ ਸੀ ਉਹ ਦੂਰ ਕੀਤਾ, ਸੋਧ ਕੇ ਦੱਸਿਆ ਨੇ ਵੀ ਅਸਲ 'ਚ ਚੰਡੀ ਐਂ ਪ੍ਰਗਟ ਹੁੰਦੀ ਹੁੰਦੀ ਹੈ। ਜਦੋਂ ਧਰਮ ਸਮਝਾਤਾ, ਸਹੀ ਧਰਮ, ਜਿਹੜੇ ਸਿਆਣੇ ਬੰਦੇ ਤੋਂ ਛੱਡ ਕੇ ਸਿੱਖ ਹੋ ਗਏ, ਹਿੰਦੂ ਹਿੰਦੂਆਂ ਚੋਂ ਸਿੱਖ ਬਣੇ ਨੇ, ਹੁਣ ਹੋਰ ਬਣ ਜਾਣਗੇ ਜੇ ਸਮਝਾ ਜੇ ਸਮਝਾਉਣ ਲੱਗ ਜਾਵੇ ਬਥੇਰੇ ਬਣ ਜਾਣਗੇ। ਪਰ ਅਸੀਂ ਤਾਂ ਲੜਦੇ ਹਾਂ, ਸਮਝਾਉਂਦੇ ਕਾਹਦਾ? ਸਮਝਾਉਂਦਾ ਨਹੀਂ ਕੋਈ, ਲੜਦੇ ਨੇ ਤਾਂ ਆਪਸ ਵਿੱਚ ਵੀ ਲੜਦੇ ਨੇ। ਆਪਸ ਵਿੱਚ ਤਾਂ ਹੁਣ ਚੌਧਰ ਵਾਸਤੇ, ਗੁਰਦੁਆਰੇ ਦੀ ਗੋਲਕਾਂ ਵਾਸਤੇ ਪੈਸੇ ਪਿੱਛੇ ਰੋਜ਼ ਮੁਕੱਦਮੇ, ਰੋਜ਼ ਥਾਣੇ, ਕਦੇ ਕਿਸੇ ਗੁਰਦੁਆਰੇ ਪੁਲਿਸ ਜਾਂਦੀ ਹੈ, ਕਦੇ ਕਿਸੇ ਜਾਂਦੀ ਹੈ, ਕੰਮੇ ਹੀ ਰਹਿ ਗਏ। ਚੌਧਰਾਂ ਦੇ ਝਗੜੇ, ਪ੍ਰਧਾਨੀਆਂ ਦੇ ਝਗੜੇ, ਆਹ ਤਾਂ ਸਿੱਖੀ ਰਹਿ ਗਈ ਇਹਨਾਂ ਦੀ। ਗੁਰਬਾਣੀ ਦਾ ਤਾਂ ਟਾਈਮ ਹੀ ਨਹੀਂ ਕਿਸੇ ਕੋਲ, ਗੁਰਬਾਣੀ ਦਾ ਧਿਆਨ ਹੀ ਨਹੀਂ, ਇਹਦਾ ਧਿਆਨ ਤਾਂ ਹੋਰ ਪਾਸੇ ਹੈ। ਹੂੰ।